ਤਾਂ ਲਗਾਤਾਰ ਸਵੇਰ ਤੋਂ ਹੀ ਅਸੀਂ ਜਿਮਖਾਨਾ ਕਲੱਬ ਦੇ ਚੋਣਾਂ ਦਾ ਰੁਝਾਨ ਜਿਹੜਾ ਹੈਗਾ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਇਸ ਵੇਲੇ ਸਾਡੇ ਨਾਲ ਸਾਬਕਾ ਹਾਕੀ ਖਿਡਾਰੀ ਗੁਰਵਿੰਦਰ ਸਿੰਘ ਬਾਠਲਾ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨਗੇ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਜਿਮਖਾਨਾ ਕਲੱਬ ਦੇ ਨਾਲ ਜੁੜੇ ਹੋਏ ਨੇ, ਇਲੈਕਸ਼ਨਾਂ ਦੇ ਵਿੱਚ ਵੀ ਆਪਣਾ ਜਿਹੜਾ ਰੁਤਬਾ ਹੈਗਾ ਉਹ ਦਿਖਾਉਂਦੇ ਰਹੇ ਨੇ ਔਰ ਨਾਲ ਦੀ ਨਾਲ ਅੱਜ ਵੋਟ ਦਾ ਆਪਣਾ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ Dainik Savera ਜੁੜਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਵੇਖਦੇ ਹੋ, ਲਗਾਤਾਰ ਤੁਸੀਂ ਕਲੱਬ ਦੇ ਨਾਲ ਜੁੜੇ ਹੋਏ ਹੋ, ਤੁਸੀਂ ਇਲੈਕਸ਼ਨ ਵੀ ਨਿਭਾਈਆਂ ਨੇ, ਅੱਜ ਵੀ ਤੁਸੀਂ ਐਜ਼ ਏ ਬਤੌਰ ਕੈਂਡੀਡੇਟ ਖੜੇ ਹੋਏ ਹੋ, ਕਿਵੇਂ ਵੇਖਦੇ ਹੋ? ਕਿਉਂਕਿ ਕਾਫੀ ਜਦੋਂ ਏਜੀਐਮ ਦੀ ਮੀਟਿੰਗ ਹੋਈ ਸੀ, ਕਾਫੀ ਲੋਕਾਂ ਨੇ ਆਪਣੇ ਸੁਝਾਅ ਦਿੱਤੇ ਸੀਗੇ ਵੀ ਕਲੱਬ ਦੇ ਵਿੱਚ ਆਹ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਹੋਣੀਆਂ ਚਾਹੀਦੀਆਂ ਆ, ਉਹਨਾਂ ਨੂੰ ਹੋਂਦ ਵਿੱਚ ਲਿਆਇਆ ਜਾਵੇ ਤਾਂ ਕਿ ਜਿਹੜੇ ਸਦੱਸ ਹੈਗੇ, ਜਿਹੜੇ ਮੈਂਬਰ ਹੈਗੇ, ਉਹਨਾਂ ਨੂੰ ਸਹੂਲਤਾਂ ਮਿਲ ਸਕਣ।
ਹਾਂ, ਅੱਗੇ ਨਾਲੋਂ ਬਹੁਤ ਫਰਕ ਹੈ ਕਲੱਬ 'ਚ। ਪਹਿਲਾਂ ਵੀ ਵੈਸੇ ਹੀ ਕਾਫੀ ਸੁਧਾਰ ਕੀਤਾ ਹੋਇਆ ਹੈ। ਥੋੜ੍ਹਾ ਜਿਹਾ ਮੇਰੇ ਦਿਮਾਗ 'ਚ ਪਾਰਕਿੰਗ ਦੀ ਸਮੱਸਿਆ ਦਾ ਹੈਗਾ, ਉਹ ਪਾਰਕਿੰਗ ਸਮੱਸਿਆ ਦਾ ਠੀਕ ਕੀਤਾ ਜਾਵੇ।
ਹਾਂ, ਪਾਰਕਿੰਗ ਦੀ ਵੱਡੀ ਸਮੱਸਿਆ।
ਅਤੇ ਛੋਟਾ ਜਿਹਾ ਮੈਂ ਸੋਚਦਾ ਸੀ ਕੋਈ ਮੈਰਿਜ ਫੰਕਸ਼ਨ ਵੀ ਇੱਥੇ ਹੋ ਸਕਿਆ ਕਰੇ, ਜਿਹੜਾ ਨਹੀਂ ਅੱਜ ਤੱਕ ਹੋਇਆ ਇੱਥੇ। ਮਤਲਬ ਲੋਕਾਂ ਨੂੰ, ਕਈਆਂ ਨੂੰ ਪੈਲਸ ਬਹੁਤ ਮਹਿੰਗੇ ਪੈਂਦੇ ਨੇ, ਕਲੱਬ ਆਪਣੀ ਹੈ, ਜਿਹੜੇ ਮੈਂਬਰ ਨੇ ਉਹਨਾਂ ਦੀ ਸਹੂਲਤ ਹੋਣੀ ਚਾਹੀਦੀ।
ਇੱਕ ਚੀਜ਼ ਹੋਰ ਸੀ ਕਿ ਜਦੋਂ ਏਜੀਐਮ ਦੀ ਮੀਟਿੰਗ ਹੋਈ ਸੀ, ਉਦੋਂ ਇੱਕ ਸੁਝਾਅ ਰੱਖਿਆ ਗਿਆ ਸੀ ਜਿਹੜੇ ਇੱਥੇ ਦੇ ਸਟਾਫ ਮੈਂਬਰਸ ਹੈਗੇ ਨੇ, ਉਹਨਾਂ ਦੀ ਮੈਡੀਕਲ ਸੁਵਿਧਾ ਉਹਨਾਂ ਨੂੰ ਉਪਲਬਧ ਕਰਾਈ ਜਾਵੇ ਤਾਂ ਕਿ ਉਹਨਾਂ ਨੂੰ ਸੁਖਾਵਾਂ ਮਾਹੌਲ ਜਿਹੜਾ ਹੈਗਾ ਉਹ ਮਿਲ ਸਕੇ।
ਹਾਂ, ਮੈਂਬਰਾਂ ਨੂੰ ਵੀ ਚਾਹੀਦੀ ਹੈ, ਸਟਾਫ ਨੂੰ ਵੀ ਚਾਹੀਦੀ ਹੈ ਸਹੂਲਤ। ਪਿੱਛੇ ਜਿਹੇ ਸਾਡੇ ਇੱਕ ਬੈਂਕ ਦੇ ਸੀਗੇ ਡੀਜੀਐਮ ਰੈਂਕ ਜਲੰਧਰ, ਅਤੇ ਉਹਨਾਂ ਨੂੰ ਅਟੈਕ ਆ ਗਿਆ ਸੀ ਇੱਥੇ ਅਤੇ ਉਹਨਾਂ ਦੀ ਇੱਥੇ ਡੈਥ ਹੋ ਗਈ ਸੀ।
ਜੀ ਜੀ।
ਅਤੇ ਮੈਡੀਕਲ ਸਹੂਲਤ ਜ਼ਰੂਰੀ ਹੈ, ਇੱਕ ਐਂਬੂਲੈਂਸ ਪੱਕੀ ਖੜ੍ਹੀ ਕੀਤੀ ਹੋਣੀ ਚਾਹੀਦੀ ਹੈ ਤਾਂ ਕਿ ਨੇੜੇ ਨੇੜੇ ਹਸਪਤਾਲ 'ਤੇ ਪਹੁੰਚਾਇਆ ਜਾ ਸਕੇ।
ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਖੂਬੀ ਆਪਣਾ ਕੰਮ ਜਿਹੜਾ ਹੈਗਾ ਕੀਤਾ ਗਿਆ, ਸੁਰੱਖਿਆ ਦੇ ਪੂਰੇ ਪ੍ਰਬੰਧ ਰੱਖੇ ਗਏ ਔਰ ਡੀਸੀ ਸਾਹਿਬ ਵੀ ਲਗਾਤਾਰ ਬਾਰ-ਬਾਰ ਇੱਥੇ ਆ ਕੇ ਫੇਅਰ ਐਂਡ ਜਿਹੜੇ ਇਲੈਕਸ਼ਨ ਹੈਗੇ ਆ ਉਹਨਾਂ ਦੀ ਨਿਗਾਹ ਵੀ ਪੂਰੀ ਤਰ੍ਹਾਂ ਇੱਥੇ ਕਲੱਬ ਤੇ ਬਣੀ ਹੋਈ ਆ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਇਦਾਂ ਦੇ ਮਾਹੌਲ ਦੇ ਵਿੱਚ ਕਾਫੀ ਸ਼ਰਾਰਤੀ ਅਨਸਰ ਵੀ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ।
ਨਹੀਂ, ਅੱਜ ਮੈਂ ਦੇਖਿਆ ਕਾਫੀ ਅੱਛਾ ਮਾਹੌਲ ਹੈ, ਉਹਨਾਂ ਵੱਲੋਂ ਪੂਰਾ ਸਹਿਯੋਗ ਹੈ, ਕੋਈ ਐਸੀ ਗੱਲ ਨਹੀਂ। ਬਾਹਰੋਂ ਆਰਾਮ ਨਾਲ ਅਸੀਂ ਅੰਦਰ ਆਏ ਹਾਂ, ਕੋਈ ਹੱਲਾ ਗੁੱਲਾ ਨਹੀਂ ਹੈਗਾ ਅਤੇ ਕੈਂਡੀਡੇਟ ਆਪਣਾ ਜੋਸ਼ ਦਿਖਾ ਰਹੇ ਨੇ।
ਤੁਸੀਂ ਕਿਵੇਂ ਵੇਖਦੇ ਹੋ ਇਸ ਮਾਹੌਲ ਨੂੰ?
ਬਹੁਤ ਵਧੀਆ ਮਾਹੌਲ ਹੈ ਜੀ, ਕੰਪੀਟੀਸ਼ਨ ਪੂਰਾ ਬਣਿਆ ਹੋਇਆ ਹੈ ਤੇ ਸਾਰੇ ਜ਼ੋਰ ਲਾਉਣ ਨੂੰ ਲੱਗੇ ਹੋਏ ਨੇ। ਬਾਕੀ ਸ਼ਾਮੀ ਰਿਜ਼ਲਟ ਆਉਣਗੇ, ਉਦੋਂ ਹੀ ਪਤਾ ਲੱਗੇਗਾ।
ਫਿਰ ਖੂਬ ਭੰਗੜੇ ਪੈਣਗੇ।
ਭੰਗੜੇ ਪੈਣਗੇ, ਉਸ ਹਿਸਾਬ ਨਾਲ ਦੇਖਾਂਗੇ ਕਿੱਧਰ ਮਾਹੌਲ ਕਿੱਧਰ ਕੀ ਸ਼ਿਫਟ ਹੁੰਦਾ। ਬੇਸਿਕਲੀ ਲੋਕਲ ਵੋਟ ਹੈ, ਸਾਰੇ ਇੱਕ ਦੂਜੇ ਦੇ ਵਾਕਫ ਹੈ, ਸਾਰੀਆਂ ਪੋਸਟਾਂ 'ਤੇ ਜੋ ਹੁੰਦਾ ਹੈ ਇੱਕ ਦੂਜੇ ਦਾ ਵਾਕਫ ਹੈ। ਸੋ ਇਹ ਥੋੜ੍ਹੀ ਇੱਦਾਂ ਮਤਲਬ ਲੜਾਈ ਜਾਂ ਉੱਦਾਂ ਦੀ ਕੋਈ ਉਹ ਨਹੀਂ ਹੈ, ਵੋਟ ਹੈ ਬੜੀ ਇੱਕ ਫਰੈਂਡਲੀ ਵਧੀਆ ਮਾਹੌਲ ਵਾਸਤੇ ਵੋਟ ਹੈ
ਹਾਂਜੀ ਬਿੱਲੂ ਬਾਈ। ਬਿਲਕੁਲ ਬਿਲਕੁਲ ਬਿਲਕੁਲ। ਕੀ ਹਾਲ ਚਾਲ ਹੈ?
Thank you ਤੁਹਾਡੇ ਗਿਆ।
ਤੇ ਵਧੀਆ ਇੰਜੋਏ ਕਰ ਰਹੇ ਹਾਂ ਜੀ।
ਬਿਲਕੁਲ ਬਿਲਕੁਲ।
ਚੰਗੀ ਗੱਲ ਹੈ, ਨਹੀਂ ਹੋਣਾ ਚਾਹੀਦਾ ਪਤਾ।
ਭਾਈ ਸਾਹਿਬ ਨਾਲ ਵੀ ਗੱਲ ਕਰਦੇ, ਕਿਵੇਂ ਵੇਖਦੇ ਮਾਹੌਲ, ਭਾਈਚਾਰਕ ਸਾਂਝ, ਸਾਂਝੀ ਵਾਰਤਾ?
ਬਹੁਤ ਵਧੀਆ ਇਲੈਕਸ਼ਨਸ ਕੰਡਕਟ ਕੀਤੀਆਂ ਜਾ ਰਹੀਆਂ ਤੇ ਦੋਨੋਂ ਪਾਰਟੀਆਂ ਨੂੰ ਬੈਸਟ ਆਫ ਲੱਕ ਤੇ let's.
ਧੰਨਵਾਦ Dainik Savera ਟੀਵੀ ਨਾਲ ਗੱਲਬਾਤ ਕਰਨ ਲਈ। ਦੋਸਤੋ, ਇਹ ਸਨ ਸਾਬਕਾ ਹਾਕੀ ਖਿਡਾਰੀ ਜਿਨ੍ਹਾਂ ਨੇ ਵੀ ਜਿਹੜੀ ਆ ਸਹੂਲਤਾਂ ਕਲੱਬ ਦੇ ਵਿੱਚ ਹੋਣੀਆਂ ਚਾਹੀਦੀਆਂ, ਪਾਰਕਿੰਗ ਦੀ ਵੱਡੀ ਸਮੱਸਿਆ ਹੈਗੀ ਆ, ਉਹ ਇੱਥੇ ਉਹ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ। ਦੂਜੀ ਵੱਡੀ ਗੱਲ ਕਿ ਜਿਹੜੇ ਕਲੱਬ ਦੇ ਮੈਂਬਰ ਹੈਗੇ ਨੇ, ਜਿਹੜੇ ਸਦੱਸ ਹੈਗੇ ਨੇ, ਉਹਨਾਂ ਦੇ ਘਰ ਦੇ ਵਿੱਚ ਕੋਈ ਜੇ ਫੰਕਸ਼ਨ ਹੁੰਦਾ ਜਾਂ ਮੈਰਿਜ ਹੁੰਦੀ ਆ, ਉਸ ਵਾਸਤੇ ਵੀ ਉਹਨਾਂ ਨੇ ਇੱਕ ਸੁਝਾਅ ਦਿੱਤਾ ਵੀ ਇਸ ਕਲੱਬ ਦੇ ਵਿੱਚ ਉਹ ਵੀ ਇੱਕ ਸੁਵਿਧਾ ਹੋਣੀ ਚਾਹੀਦੀ ਜਿਹਦੇ ਨਾਲ ਕਲੱਬ ਦੇ ਮੈਂਬਰਾਂ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਕਲੱਬ ਉਹ ਜਿਹੜੀ ਸੁਵਿਧਾ ਹੈਗੀ ਉਹ ਮੁਹੱਈਆ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਖਵਿੰਦਰ ਕੰਬੋਜ, Dainik Savera TV, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।